ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਕਿਸਾਨ ਆਗੂ ਦਿਲਜੀਤ ਸਿੰਘ ਖਾਲਸਾ ਅੰਮ੍ਰਿਤਸਰ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਨਸ਼ੇ ਦੇ ਖਿਲਾਫ ਹਮੇਸ਼ਾ ਤੋਂ ਹੀ ਆਵਾਜ਼ ਚੁੱਕਦੇ ਆਏ ਨੇ। ਉਹ ਸਰਕਾਰ ਦੇ ਖਿਲਾਫ ਵੀ ਬੋਲਦੇ ਰਹੇ ਨੇ, ਜਿਸ ਦੇ ਚਲਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਇਸ਼ਾਰੇ ਤੇ ਉਹਨਾਂ ਤੇ ਕੇਸ ਦਰਜ ਕੀਤਾ ਗਿਆ ਹੈ। ਉਹਨਾਂ ਨੂੰ ਜੇਲ੍ਹ ਵੀ ਭੇਜ ਦਿੱਤਾ ਗਿਆ ਹੈ। ਇਸ ਮੌਕੇ ਤੇ ਕਿਸਾਨ ਆਗੂਆਂ ਨੇ ਦੱਸਿਆ ਹੈ ਕਿ ਦਿਲਜੀਤ ਸਿੰਘ ਖਾਲਸਾ ਤੇ ਪਰਾਲੀ ਨੂੰ ਅੱਗ ਲਗਾਉਣ ਦਾ ਅਤੇ ਨਾਲ ਹੀ ਇੱਕ ਗੁੱਜਰ ਔਰਤ ਦੇ ਨਾਲ ਬਦਸਲੂਕੀ ਕਰਨ ਦਾ ਝੂਠਾ ਮਾਮਲਾ ਦਰਜ ਕੀਤਾ ਗਿਆ ਹੈ। ਦੱਸ ਦਈਏ ਕਿ ਕੀਤੀ ਗਈ ਇਸ ਕਾਰਵਾਈ ਤੇ ਰਾਤੋਂ ਰਾਤ ਹੀ ਕਿਸਾਨ ਆਗੂਆਂ ਦੇ ਨਾਲ ਹੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਥਾਣਾ ਜੰਡਿਆਲਾ ਦੇ ਬਾਹਰ ਰੋਸ ਧਰਨਾ ਲਗਾ ਦਿੱਤਾ ਗਿਆ ਹੈ। ਇਸ ਮੌਕੇ ਤੇ ਕਿਸਾਨ ਆਗੂ ਬਲਵਿੰਦਰ ਸਿੰਘ ਮਾਲ ਨੇ ਕਿਹਾ ਕਿ ਦਿਲਜੀਤ ਸਿੰਘ ਖਾਲਸਾ ਦੇ ਖਿਲਾਫ ਝੂਠੇ ਦੋਸ਼ ਲਗਾ ਕੇ ਬਹੁਤ ਹੀ ਤੇਜ਼ੀ ਦੇ ਨਾਲ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਇਹ ਸਿਰਫ ਇੱਕ ਵਿਅਕਤੀ ਦੀ ਗ੍ਰਿਫਤਾਰੀ ਨਹੀਂ ਹੈ, ਸਗੋਂ ਸੱਚ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਤੱਕ ਸਾਡੇ ਕਿਸਾਨ ਦਿਲਜੀਤ ਸਿੰਘ ਖਾਲਸਾ ਨੂੰ ਜੇਲ੍ਹ ਚੋਂ ਰਿਹਾ ਨਹੀਂ ਕੀਤਾ ਜਾਂਦਾ, ਸਾਡਾ ਇਹ ਧਰਨਾ ਨਿਰੰਤਰ ਦਿਨ ਰਾਤ ਜਾਰੀ ਰਹੇਗਾ। ਕਿਸਾਨ ਜਥੇਬੰਦੀਆਂ ਨੇ ਇਹ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਜਲਦ ਹੀ ਦਿਲਜੀਤ ਸਿੰਘ ਖਾਲਸਾ ਨੂੰ ਰਿਹਾ ਨਾ ਕੀਤਾ ਗਿਆ ਤਾਂ ਸਾਡਾ ਇਹ ਧਰਨਾ ਸੂਬਾ ਪੱਧਰੀ ਰੂਪ ਵੀ ਧਾਰਨ ਕਰ ਸਕਦਾ ਹੈ। ਇਸ ਸੰਬੰਧੀ ਕਿਸਾਨ ਆਗੂਆਂ ਨੇ ਹੋਰ ਕੀ ਕੁਝ ਕਿਹਾ, ਅਸੀਂ ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਲਗਾਇਆ ਗਿਆ ਥਾਣੇ ਦੇ ਬਾਹਰ, ਕੀ ਕਾਰਨ ਹੈ ਜੀ ਧਰਨਾ ਲਗਾਉਣ ਦਾ?
ਮੈਂ ਬਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਜਨਰਲ ਸਕੱਤਰ। ਅੱਜ ਜੰਡਿਆਲੇ ਥਾਣੇ ਤੇ ਧਰਨਾ ਲਾਇਆ। ਸਾਡਾ ਦਿਲਜੀਤ ਸਿੰਘ ਖਾਲਸਾ ਜੰਡਿਆਲੇ ਬਲਾਕ ਦਾ ਪ੍ਰਧਾਨ ਆ, ਉਹ ਤੇ ਨਜਾਇਜ਼ ਪਰਚਾ ਕਰਕੇ ਤੇ ਉਹਦੀ ਗ੍ਰਿਫਤਾਰੀ ਕਰਕੇ ਉਹਨੂੰ ਜੇਲ੍ਹ 'ਚ ਭੇਜਿਆ ਗਿਆ, ਜਿਸ 'ਚ ਉਹਦਾ ਮਾੜਾ ਮੋਟਾ ਵੀ ਨਹੀਂ ਕਸੂਰ। FIR 'ਚ ਲਿਖਿਆ ਗਿਆ ਵੀ ਇਹਨੇ ਪਰਾਲੀ ਨੂੰ ਅੱਗ ਲਾਈ। ਅਸੀਂ ਪ੍ਰਬੰਧ ਨੂੰ ਇਹ ਆਖਿਆ ਵੀ ਜਿੱਥੇ ਪਰਾਲੀ ਨੂੰ ਅੱਗ ਲੱਗੀ ਆ, ਉੱਥੇ ਸਵਾਹ ਤੇ ਹੋਣੀ ਚਾਹੀਦੀ ਹੈ ਨਾ। ਤੁਸੀਂ 87 ਕਿੱਲਿਆਂ ਦੀ ਕਹਿੰਦੇ ਪਰਾਲੀ ਨੂੰ ਅੱਗ ਲਾਈ, ਉੱਥੇ ਸਵਾਹ ਤੇ ਹੋਣੀ ਚਾਹੀਦੀ ਆ, ਉਹ ਵੀ ਨਹੀਂ ਗੱਲ ਮੰਨ ਰਹੇ। ਫਿਰ FIR ਨਹੀਂ ਦੇ ਰਹੇ, ਫਿਰ ਕਹਿ ਰਹੇ ਆ ਵੀ ਕੋਈ ਮਤਲਬ ਕਿ ਇਹ ਔਰਤ ਨੂੰ ਵੱਧ ਘੱਟ ਬੋਲਿਆ। ਅਸੀਂ ਆਖਿਆ ਉਹ ਔਰਤ ਦੇ ਮੱਥੇ ਸਾਨੂੰ ਲਾ ਦਿਓ, ਉਹ ਵੀ ਨਹੀਂ ਕਰ ਰਹੇ। ਦੂਜੇ ਨੰਬਰ ਤੇ ਬਿਲਕੁਲ ਹੀ ਨਜਾਇਜ਼ ਪਰਚਾ ਕੀਤਾ ਗਿਆ ਵਾ। ਪਿਛਲੇ ਦਿਨ ਇਹ ਬੇਬਾਕੀ ਨਾਲ ਬੋਲਦਾ ਰਿਹਾ ਜੰਡਿਆਲੇ ਦੇ ਵਿੱਚ, ਉਹਦੀ ਲਾਗ ਡਾਟ ਜਿਹੜੀ ਈਟੀਓ ਮੰਤਰੀ ਸਾਹਿਬ ਆ ਉਹ ਕੱਢ ਰਹੇ ਨੇ। ਸਾਡਾ ਲਗਾਤਾਰ ਇੱਥੇ ਸੰਘਰਸ਼ ਆ ਉਹ ਜਾਰੀ ਆ, ਜਿੰਨਾ ਚਿਰ ਉਹਨੂੰ ਬਿਨਾਂ ਜ਼ਮਾਨਤ ਤੋਂ ਰਿਹਾ ਨਹੀਂ ਕਰਦੇ।
ਉਹ ਔਰਤ ਵੱਲੋਂ ਕਿਹਾ ਗਿਆ ਵਾ ਕਿ ਮੈਨੂੰ ਹਰਾਸਮੈਂਟ ਕੀਤਾ ਗਿਆ ਵਾ, ਮੇਰੇ ਨਾਲ ਵੱਧ ਘੱਟ ਬੋਲਿਆ ਗਿਆ ਵਾ, ਇਸ ਕਰਕੇ ਜਿਹੜਾ ਵਾ ਉਹਨਾਂ ਵੱਲੋਂ FIR ਜਿਹੜੀ ਆ ਦਰਜ ਕਰਵਾਈ ਗਈ ਹੈ?
ਉਹਨਾਂ ਨੇ, ਉਹ ਗੁੱਜਰ ਪਰਿਵਾਰ ਨੇ ਇੱਕ ਜ਼ਿਮੀਂਦਾਰ ਦਾ 3 ਕਿੱਲੇ ਕਮਾਦ ਸਾੜਿਆ। ਪੁਲਿਸ ਨੇ ਉਹਦੀ ਜਿਹੜੀ ਪੜਤਾਲ ਕਰ ਲਈ ਆ ਵੀ ਇਹਨਾਂ ਵਾਕਈ ਉਹ ਤੇ ਪਰਚਾ ਦਰਜ ਨਹੀਂ ਕੀਤਾ ਗਿਆ। ਦੂਜੇ ਨੰਬਰ ਤੇ ਸਰਦਾਰ ਸਤਨਾਮ ਸਿੰਘ ਧਾਰੜ, ਉਹ ਕੇਸ ਨੂੰ ਵੇਖ ਰਹੇ, ਦਲਜੀਤ ਸਿੰਘ ਤੇ ਉਹ ਕੇਸ ਨਾਲ ਲੈਣਾ ਦੇਣਾ ਵੀ ਕੱਖ ਨਹੀਂ ਜਿਹਨੂੰ ਉਹ ਕੇਸ ਦੇ ਵਿੱਚ ਪਾਇਆ। ਇਸ ਕਰਕੇ ਬਿਲਕੁਲ ਹੀ ਝੂਠਾ ਪਰਚਾ ਕੀਤਾ ਗਿਆ ਵਾ ਇਹ ਪ੍ਰਬੰਧ ਵੱਲੋਂ, ਪੁਲਿਸ ਵੱਲੋਂ, ਮੰਤਰੀ ਦੇ ਕਹਿਣ ਨਾਲ। ਇਹ ਪਰਚਾ ਰੱਦ ਹੋਣਾ ਚਾਹੀਦਾ ਜੀ।
ਤੁਹਾਡੀ ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ?
ਸਾਡੀ ਗੱਲਬਾਤ ਹੋਈ ਹੈ, ਮੈਂ ਟੇਬਲ ਟਾਕ ਤੇ ਇਹਨਾਂ ਨੂੰ ਇਹ ਦੱਸਿਆ ਵੀ ਦੱਸੋ ਇਹ ਫੈਕਟ ਕੀ ਆ, ਇਹਦਾ ਪਰਚਾ ਇਹ ਕੀ ਮਤਲਬ ਇੰਨੀ ਚੁੱਕਣ ਦੀ ਛੇਤੀ ਕਾਹਦੀ ਪੈ ਗਈ, ਇੰਨੀ ਪਰਚਾ ਕਰਕੇ ਇੱਕਦਮ ਉਹਨੂੰ ਹਿਰਾਸਤ ਕਿਉਂ ਲੈ ਲਿਆ ਪੁਲਿਸ ਪਰਚੇ? ਪੁਲਿਸ ਕੋ ਅਫਸਰਾਂ ਕੋਲ ਕੋਈ ਜਵਾਬ ਨਹੀਂ ਇਸ ਗੱਲ ਦਾ ਵੀ ਉਹ ਪਰਚਾ ਹੀ ਜਿਹੜਾ ਬਿਲਕੁਲ ਹੀ ਕਿਸਾਨ ਆਗੂ ਤੇ ਝੂਠਾ ਕੀਤਾ ਗਿਆ ਜੀ।
ਅਗਲਾ ਸਟੈਪ ਕੀ ਹੋਵੇਗਾ ਤੁਹਾਡਾ?
ਅਗਲਾ ਇਹ ਸ਼ਾਂਤਮਈ ਜੰਡਿਆਲੇ ਥਾਣੇ ਦੇ ਬਾਹਰ ਧਰਨਾ ਲਾ ਕੇ ਬੈਠੇ ਆ, ਅਗਲੇ ਬੈਠੇ ਰਵਾਂਗੇ, ਲਗਾਤਾਰ ਧਰਨਾ ਥਾਣੇ ਦੇ ਬਾਹਰ ਅਗਾੜੀ ਚੱਲੂਗਾ ਜਿੰਨਾ ਚਿਰ ਸਾਡੇ ਸਾਥੀ ਨੂੰ ਬਿਨਾਂ ਸ਼ਰਤ ਤੋਂ ਰਿਹਾ ਨਹੀਂ ਕਰਦੇ।
ਸਤਨਾਮ ਸਿੰਘ ਧਰਮ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ।
ਕੀ ਕਹਿਣਾ ਚਾਹੋਗੇ ਜੀ ਜਿਹੜਾ ਅੱਜ ਧਰਨਾ ਲਗਾਇਆ ਗਿਆ?
ਵੇਖੋ ਜੀ, ਬਿਲਕੁਲ ਜਿਹੜਾ ਨਜਾਇਜ਼ ਪਰਚਾ, ਬਿਲਕੁਲ ਨਜਾਇਜ਼, ਜਿਹਨੂੰ ਕਿ ਧੱਕੇਸ਼ਾਹੀ ਜਿਹਨੂੰ ਇਹ ਕਹਿ ਸਕਦੇ ਹਾਂ। ਵੇਖੋ ਜੀ, FIR ਦੇ ਵਿੱਚ ਲਿਖਿਆ ਕੀ ਆ ਵੀ 17 ਕਿੱਲਿਆਂ ਦੀ ਪਰਾਲੀ ਨੂੰ ਅੱਗ ਲਾਤੀ ਆ। 17 ਕਿੱਲਿਆਂ ਦੀ ਜਿਹੜੀ ਪਰਾਲੀ ਆ, ਉਹਦੀ ਸਵਾਹ ਕਿੰਨੀ ਹੋਊਗੀ? ਉੱਥੇ ਤੁਸੀਂ ਮੌਕੇ ਤੇ ਜਾ ਕੇ ਵੇਖ ਲਓ, 1 ਕਿਲੋ ਸਵਾਹ ਨਹੀਂ ਤੁਹਾਨੂੰ ਉੱਥੇ ਮਿਲੂਗੀ। ਇਹ ਨਜਾਇਜ਼ ਨਹੀਂ ਤਾਂ ਹੋਰ ਕੀ ਆ? ਦੂਜੀ ਗੱਲ ਵੀ ਗੁਜਰੀ ਆਂਦੀ ਆ ਵੀ ਮੇਰੇ ਕੱਪੜੇ ਪਾੜ ਕੇ ਤੇ ਮੈਨੂੰ ਆਂਦੇ ਆ ਵੀ ਪਿੰਡਾਂ ਦੇ ਵਿੱਚ ਘੁਮਾਉਣਾ ਤੈਨੂੰ ਨੰਗੀ ਕਰਕੇ। ਵੇਖੋ, ਦਲਜੀਤ ਸਿੰਘ ਖਾਲਸਾ ਜਿਹੜਾ ਵਾ, ਇਦਾਂ ਇਹ ਗੱਲ ਹੋਈ ਨਹੀਂ ਆ। ਇੰਨਾ ਜ਼ਿਆਦਾ ਝੂਠ, ਇੰਨਾ ਜ਼ਿਆਦਾ ਝੂਠ ਵੀ ਵੇਖੋ ਵੀ ਇੱਕੇ ਦਿਨ ਦੇ ਵਿੱਚ ਪਰਚਾ ਕਰਕੇ ਅਰੈਸਟ ਪਾ ਕੇ ਤੇ ਜੇਲੇ ਭੇਜਤਾ। ਅਸਲ ਦੇ ਵਿੱਚ ਗੱਲ ਇਹ ਆ, ਦਲਜੀਤ ਸਿੰਘ ਖਾਲਸਾ ਜਿਹੜਾ ਨਸ਼ਿਆਂ ਤੇ ਬੋਲਦਾ ਵਾ, ਜਿਹੜੇ ਸੱਚੇ ਮੁੱਦੇ, ਜਿਹੜੇ ਪੰਜਾਬ ਦੇ ਜਿਹੜੇ ਮੁੱਦੇ ਆ, ਜਿਹੜੇ ਸਰਕਾਰਾਂ ਦਬਾਉਣ ਡਈਆਂ ਵਾ, ਉਹਨਾਂ ਤੇ ਬੋਲਦਾ ਵਾ। ਅਸਲ ਦੇ ਵਿੱਚ ਦਲਜੀਤ ਸਿੰਘ ਖਾਲਸਾ ਨੂੰ ਦਬਾਉਣ ਦੀ ਕੋਸ਼ਿਸ਼ ਸਰਕਾਰ ਕਰਨ ਡਈ ਆ, ਪੁਲਿਸ ਪ੍ਰਸ਼ਾਸਨ ਕਰਨ ਡਿਆ, ਹੋਰ ਇਹ ਕੁਛ ਨਹੀਂ ਹੈਗਾ। ਜੇ ਮੈਂ ਤੇ ਇਹ ਆਨਾ ਵਾਂ, ਜੇ ਇਹਨਾਂ ਦੋਵਾਂ ਗੱਲਾਂ ਦੇ ਵਿੱਚ, ਪਰਾਲੀ ਦੇ ਵਿੱਚ ਜਾਂ ਗੁਜਰੀ ਦੇ ਕੱਪੜੇ ਪਾੜਨ ਦੇ ਵਿੱਚ 1% ਸੱਚ ਨਿਕਲਦਾ ਵਾ, ਮੇਰੇ ਕੋਲ ਅੱਜ ਸਾਈਨ ਕਰਾ ਲਓ, ਦਲਜੀਤ ਸਿੰਘ ਖਾਲਸੇ ਦੀ ਬਦਲੇ ਮੈਂ ਜਿਹੜਾ ਜੇਲੇ ਜਾਊਂਗਾ। ਬਿਲਕੁਲ ਝੂਠਾ ਪਰਚਾ ਕਰਕੇ ਇੱਕ ਦਿਨ 'ਚ ਹੀ FIR ਕਰਕੇ ਤੇ ਵੇਖੋ ਜੀ ਜੇਲੇ ਵੀ ਭੇਜਤਾ। ਬਿਲਕੁਲ ਧੱਕੇਸ਼ਾਹੀ ਹੋ ਰਹੀ ਹੈ।
ਅਗਲਾ ਸਟੈਪ ਕੀ ਹੈ?
ਅਗਲਾ ਸਟੈਪ ਕੁਲਵਿੰਦਰ ਸਿੰਘ ਮਾਹਲ ਉਹਨਾਂ ਨੇ ਤੁਹਾਨੂੰ ਦੱਸਤਾ ਵਾ ਕਿ ਰਾਤ ਜਿਹੜਾ ਧਰਨਾ ਸਾਡਾ ਨਿਰੰਤਰ ਜਾਰੀ ਰਹੂਗਾ। ਸਵੇਰੇ ਜਿਹੜਾ ਜਿੰਨਾ ਵੀ ਸਾਡਾ ਕੇਡਰ ਆ, ਇਕੱਠੇ ਹੋ ਕੇ ਟਰਾਲੀਆਂ ਦੇ ਨਾਲ ਆਣ ਕੇ ਵੱਡਾ ਜਿਹੜਾ ਇਕੱਠ ਕਰਕੇ ਤੇ ਧਰਨਾ ਓਨਾ ਤੱਕ ਜਾਰੀ ਰਹੂਗਾ ਜਿੰਨਾ ਤੱਕ ਦਲਜੀਤ ਸਿੰਘ ਖਾਲਸਾ ਸਾਡਾ ਰਿਹਾ ਨਹੀਂ ਹੁੰਦਾ।
ਲਗਾਇਆ।